ਸੋਨੂੰ ਸੀਤੋ ਵਾਲੇ ਨੂੰ ਕੌਣ ਨਹੀਂ ਜਾਣਦਾ? ਪੰਜਾਬ ਦੇ ਸਟੇਜਾਂ ਉੱਤੇ ਆਪਣੀਆਂ ਹਸਮੁਖੀਆਂ ਗੱਲਾਂ ਨਾਲ ਲੋਕਾਂ ਦੇ ਢਿੱਡੀ ਪੀੜਾਂ ਪਾਉਣ ਵਾਲਾ ਸੋਨੂੰ ਸੀਤੋ ਵਾਲਾ ਪੂਰੀ ਦੁਨੀਆ 'ਚ ਮਸ਼ਹੂਰ ਹੋ ਚੁੱਕਾ ਹੈ। ਇਸ ਵੀਡੀਓ ਵਿੱਚ ਆਪਾਂ ਸੋਨੂੰ ਸੀਤੋ ਵਾਲੇ ਦੀ ਜ਼ਿੰਦਗੀ ਦੀ ਕਹਾਣੀ ਬਾਰੇ ਗੱਲਬਾਤ ਕਰਾਂਗੇ, ਸੋ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਸੋ ਸਭ ਤੋਂ ਪਹਿਲਾਂ ਸੋਨੂੰ ਸੀਤੋ ਵਾਲੇ ਦਾ ਜਨਮ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਸੀਤੋ ਵਿੱਚ ਹੋਇਆ। ਮਾਝੇ ਦੇ ਇਲਾਕੇ 'ਚ ਜੰਮਿਆ ਸੋਨੂੰ ਲੱਤਾਂ ਤੋਂ ਅਪਾਹਿਜ ਹੈ। ਇਹਨਾਂ ਦਾ ਜਨਮ ਇੱਕ ਗਰੀਬ ਪਰਿਵਾਰ ਦੇ ਵਿੱਚ ਹੋਇਆ। ਗਰੀਬੀ ਕਾਰਨ ਸੋਨੂੰ ਪੜ੍ਹਾਈ ਨਹੀਂ ਕਰ ਸਕਿਆ। ਮਾਨਸਿਕ ਤੌਰ ਤੇ ਵੀ ਸੋਨੂੰ ਸਿੱਧਾ ਸਾਦਾ ਬੰਦਾ ਹੈ, ਭਗਤ ਬੰਦਾ ਹੈ। ਸ਼ੁਰੂ ਤੋਂ ਹੀ ਇਹਨਾਂ ਨੂੰ ਗਾਉਣ ਦਾ ਸ਼ੌਂਕ ਹੈ। ਬੇਸ਼ੱਕ ਇਹ ਜਿਹੋ ਜਿਹਾ ਵੀ ਗਾਉਂਦਾ ਹੈ, ਉਸ ਨਾਲ ਲੋਕਾਂ ਦਾ ਐਂਟਰਟੇਨਮੈਂਟ ਤਾਂ ਹੋ ਹੀ ਜਾਂਦਾ ਹੈ। ਇਸੇ ਕਰਕੇ ਲੋਕ ਉਹਨੂੰ ਪਿਆਰ ਦਿੰਦੇ ਨੇ। ਸੋਨੂੰ ਦੀ ਚੜ੍ਹਾਈ ਨੂੰ ਵੇਖਦੇ ਹੋਏ ਕਈ ਨਵੇਂ ਉੱਭਰੇ ਪੰਜਾਬੀ ਕਲਾਕਾਰਾਂ ਨੇ ਸੋਨੂੰ ਸੀਤੋ ਵਾਲੇ ਨਾਲ ਗਾਣੇ ਵੀ ਰਿਲੀਜ਼ ਕੀਤੇ। ਕਿਹਾ ਜਾਂਦਾ ਹੈ ਕਿ ਲੋਕ ਸੋਨੂੰ ਦੀ ਵੀਡੀਓ ਬਣਾ ਕੇ ਵਾਇਰਲ ਕਰਦੇ ਨੇ, ਉਹਨਾਂ ਨੂੰ ਵੀਡੀਓ ਰਾਹੀਂ ਜੋ ਪੈਸਾ ਟਕਾ ਆਉਂਦਾ ਹੈ ਉਹ ਸੋਨੂੰ ਨੂੰ ਨਹੀਂ ਦਿੱਤਾ ਜਾਂਦਾ, ਸਗੋਂ ਵੀਡੀਓ ਬਣਾਉਣ ਵਾਲੇ ਲੋਕ ਆਪ ਹੀ ਖਾ ਖੂ ਜਾਂਦੇ ਨੇ। ਸੋਨੂੰ ਨੂੰ ਤਾਂ ਉਹ ਬਸ ਕੱਪੜੇ, ਬੂਟ ਵਗੈਰਾ ਦਵਾ ਦਿੰਦੇ ਨੇ, ਜੋ ਕਿ ਬਹੁਤ ਗਲਤ ਤੇ ਘਟੀਆ ਗੱਲ ਹੈ। ਜੋ ਵੀ ਲੋਕ ਬਾਹਰੋਂ ਸੋਨੂੰ ਨੂੰ ਪੈਸਾ ਟਕਾ ਭੇਜਦੇ ਨੇ, ਉਹ ਪੈਸਾ ਵੀ ਉਹਨਾਂ ਲੋਕਾਂ ਦੁਆਰਾ ਹੀ ਖਾਇਆ ਜਾ ਰਿਹਾ ਹੈ। ਇਹ ਗੱਲਾਂ ਸੋਨੂੰ ਦੇ ਪਰਿਵਾਰ ਵਾਲਿਆਂ ਨੇ ਇੱਕ ਇੰਟਰਵਿਊ ਦੇ ਵਿੱਚ ਆਪ ਦੱਸੀਆਂ ਨੇ। ਪਿੱਛੇ ਜਿਹੇ ਸੋਨੂੰ ਸੀਤੋ ਵਾਲੇ ਨੇ ਆਪਣਾ ਘਰ ਵੀ ਬਣਾਇਆ। ਹੁਣ ਸੋਨੂੰ ਸੀਤੋ ਵਾਲੇ ਦੀ ਪੂਰੀ ਚੜ੍ਹਾਈ ਹੈ। ਜਿੱਥੇ ਬਹੁਤ ਸਾਰੇ ਲੋਕ ਉਸ ਨੂੰ ਲਾਈਕ ਕਰਦੇ ਨੇ, ਤਾਂ ਉੱਥੇ ਹੀ ਬਹੁਤ ਸਾਰੇ ਲੋਕ ਸੋਨੂੰ ਨੂੰ ਫੋਨ ਕਰਕੇ ਗਾਲਾਂ ਵਗੈਰਾ ਵੀ ਕੱਢਦੇ ਨੇ, ਜੋ ਕਿ ਗਲਤ ਗੱਲ ਹੈ। ਉਹ ਤਾਂ ਸਿੱਧਾ ਸਾਦਾ ਬੰਦਾ ਹੈ, ਕਿਸੇ ਨੂੰ ਬੁਰਾ ਭਲਾ ਨਹੀਂ ਕਹਿੰਦਾ। ਹੁਣ ਪਿੱਛੇ ਜਿਹੇ ਪੰਜਾਬੀ ਸਿੰਗਰ ਹਰਮਨ ਜਰਮਨ ਨੇ ਲਾਈਵ ਪ੍ਰੋਗਰਾਮ 'ਚ ਕਿਹਾ ਕਿ ਲੋਕੀ ਬੇਸੁਰੇ ਲੋਕਾਂ ਨੂੰ ਪੈਸਿਆਂ ਨਾਲ ਤੋਲ ਦਿੰਦੇ ਨੇ, ਬੇਸੁਰੇ ਲੋਕ ਰਾਤੋਂ ਰਾਤੀ ਸਟਾਰ ਬਣ ਜਾਂਦੇ ਨੇ। ਹਰਮਨ ਦੀ ਇਹ ਗੱਲ ਸੋਨੂੰ ਸੀਤੋ ਵਾਲੇ ਦੇ ਚਾਹੁਣ ਵਾਲਿਆਂ ਨੂੰ ਚੰਗੀ ਨਹੀਂ ਲੱਗੀ, ਜਿਸ ਕਰਕੇ ਸੋਨੂੰ ਦੇ ਚਾਹੁਣ ਵਾਲਿਆਂ ਨੇ ਹਰਮਨ ਖਿਲਾਫ ਕਮੈਂਟਬਾਜ਼ੀ ਕੀਤੀ ਸੀ। ਹਾਲਾਂਕਿ ਹਰਮਨ ਨੇ ਇਹ ਗੱਲਾਂ ਸੋਨੂੰ ਸੀਤੋ ਵਾਲੇ ਦਾ ਨਾਂ ਲੈ ਕੇ ਨਹੀਂ ਕਹੀਆਂ ਸੀ। ਸੋ ਇਹ ਸੀ ਸੋਨੂੰ ਸੀਤੋ ਵਾਲੇ ਦੀ biography. ਜੇ ਤੁਸੀਂ ਵੀ ਸੋਨੂੰ ਸੀਤੋ ਵਾਲੇ ਨੂੰ ਪਿਆਰ ਕਰਦੇ ਹੋ ਤਾਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਕਸੀ ਦੇਸੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।